ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਦੀਵਾਲੀ ਦੇ ਦਿਨ ਲੰਘ ਗਏ ਜੀ, ਤੇ ਹੁਣ ਖਾ ਖਾ ਕੇ ਜੀ ਮਟਰ ਪਨੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾ ਖਾ ਕੇ ਪਨੀਰ ਜੀ ਢਿੱਡ ਦੁਖਣ ਲੱਗ ਗਏ, ਤੇਜ਼ਾਬ ਬਣ ਗਿਆ, ਬਦਹਾਜ਼ਮੀ ਹੋ ਗਈ।
ਹਾਂ ਹਾਂ ਹਾਂ
ਇਸ ਕਰਕੇ ਫਿਰ ਮੈਂ ਕੱਦੂ ਦੀ ਸਬਜ਼ੀ ਬਣਾਉਣ ਲੱਗੀ ਹਾਂ ਜੀ। ਘਰ ਦਾ ਕੱਦੂ ਖੇਤਾਂ 'ਚੋਂ ਆਇਆ,
ਸਿੱਧੇ ਕੱਦੂ ਪਰ ਗਿਰ ਗਿਆ ਜੀ ਆ ਕੇ ਮਟਰ ਪਨੀਰ ਪਰ ਤੇ।
ਘਰ ਦੀ ਸਬਜ਼ੀ ਬਿਨਾਂ ਸਪਰੇਅ ਤੇ।
ਇੱਕੋ ਲੱਖ ਤਰੱਕੀ, ਇੱਕੋ ਲੱਖ ਤੇ ਤਰੱਕੀ, ਇੱਕੋ ਲੱਖ ਤੇ ਤਰੱਕੀ ਹੋ ਗਈ ਜੀ ਕੱਦੂ ਪਰ ਆ ਕੇ।
ਹਾਂਜੀ,
ਪਰ ਇਹ ਵੀ ਕਿਸਮਤ ਵਾਲੇ ਨੂੰ ਮਿਲਦਾ ਘਰ ਦਾ।
ਕੱਦੂ ਆ, ਹੋਰ ਘਰ ਦਾ ਕੱਦੂ ਆਈ।
ਪਹਿਲਾਂ ਇਹਨੇ ਪੋਚਾ ਲਾਇਆ ਜੀ, ਕਹਿੰਦੀ ਤੁਸੀਂ ਵੀਡੀਓ ਤੋਂ ਸ਼ੁਰੂ ਲੱਗੇ ਕਰਨ, ਕਹਿੰਦੀ ਮੈਨੂੰ ਸਫਾਈ ਜੀ ਕਰ ਲੈਣ ਦਿਓ।
ਉਹ ਕਈ ਵਾਰ ਜੀਰਾ ਜੂਰਾ ਜਿਹਾ ਖੰਡ ਜਾਂਦਾ ਹੁੰਦਾ।
ਗੱਲ ਹੈਗੀ ਜੀ ਇਦਾਂ, ਸਾਡੇ ਆਏ ਵੇ ਰਿਸ਼ਤੇਦਾਰ ਅੱਜ।
ਹਾਂਜੀ,
ਹਾਂ, ਉਹ ਹੁਣ ਤੁਸੀਂ ਬਲੌਗ 'ਚ ਦੇਖ ਲੈਣਾ ਵੀ ਕੌਣ ਆਏ ਵੇ ਆ।
ਉਹ ਆਇਆ ਜੀ ਬਾਈ ਦੀ ਖਬਰ ਨੂੰ।
ਪਰ ਉਹ ਆਏ ਵੇ ਅਸਲ 'ਚ ਬਾਈ ਦੀ ਖਬਰ ਨੂੰ ਉਹਨਾਂ ਨੇ ਰਾਤ ਤਾਂ ਰਹਿ ਜਾਣਾ ਤਾਂ, ਪਰ ਕੱਦੂ ਦੀ ਸਬਜ਼ੀ ਨੂੰ ਦੇਖ ਕੇ ਡਰ ਗਏ ਵੀ ਇਹਦਾ ਕੱਦੂ ਨੂੰ ਤੜਕਾ ਲੱਗੇ ਵੇ ਲਾਉਣ।
ਓਹੋ, ਉਹ ਮੈਂ ਕੱਦੂ ਜਦ ਚੀਰਦੀ ਸੀ ਜਦ ਰਿਸ਼ਤੇਦਾਰ ਆਏ
ਉਹ ਤਾਂ ਹੀ ਕਹਿੰਦਾ ਮੈਂ ਕੱਦੂ ਦੀ ਸਬਜ਼ੀ ਨੂੰ ਦੇਖ ਕੇ ਡਰ ਗਏ। ਉਹ ਕਹਿੰਦੇ ਵੀ ਹੁਣ ਕੱਦੂ ਦੀ ਸਬਜ਼ੀ ਖਾਊਗਾ ਕੌਣ?
ਨਾ, ਉਹਨਾਂ ਲਈ ਆਪਾਂ ਹੋਰ ਸਪੈਸ਼ਲ ਬਣਾ ਦਾਂਗੇ, ਜ਼ਰੂਰੀ ਤਾਂ ਨਹੀਂ।
ਨਹੀਂ, ਉਹ ਕਹਿੰਦੇ ਵੀ ਸਾਡੇ ਜਵਾਕਾਂ ਨੇ ਸਵੇਰੇ ਪੜ੍ਹਨ ਜਾਣਾ ਸਕੂਲ। ਇੱਕ ਮੌਸਮ 'ਚ ਚੇਂਜ ਹੋ ਗਿਆ ਨਾ ਜੀ ਹੁਣ ਸਵੇਰੇ ਸ਼ਾਮ। ਜਿਹੜਾ ਤਾਂ ਮੇਥੀ ਜੀ ਪਾਈ ਹੈ ਜੀ, ਇਹਦੀ ਬਹੁਤ ਵਧੀਆ ਖੁਸ਼ਬੂ ਆ ਰਹੀ ਆ ਹੁਣ।
ਹੁਣ ਜ਼ਿਆਦਾ ਵਧੀਆ।
ਹਾਂ, ਹੁਣ ਪਾਣੀ ਛੱਡਤਾ ਤੇਲ ਦੇ ਵਿੱਚ। ਹਾਂ ਹਾਂ, ਹੁਣ ਇੱਕ ਮਿੰਟ ਚਲਾਉਣਾ ਪੈਣਾ, ਨਹੀਂ ਜੈਸਮੀਨ ਨੇ ਹਾਕ ਮਾਰ ਦੇਣੀ ਵੀ ਚਾਚੂ ਇਹਦੀ ਖੁਸ਼ਬੂ, ਮੇਥੀ ਦੀ ਖੁਸ਼ਬੂ ਚੜ੍ਹਨ ਲੱਗ ਜਣੀ ਇਹਨੂੰ।
ਮਿਰਚਾਂ ਨਹੀਂ ਪਾਈਆਂ ਮੈਂ। ਹੂੰ,
ਗੱਲ ਤਾਂ ਇਹ ਹੈ ਵੀ ਉਹਦੀ ਖੁਸ਼ਬੂ ਨੇ ਤੰਗ ਕਰ ਲੈਣਾ ਉਹਨੂੰ।
ਕੋਈ ਗੱਲ ਨਹੀਂ, ਕੱਲ ਸਵੇਰੇ ਜਾਣਾ ਨਿਆਣਿਆਂ ਨੇ ਸਕੂਲ।
ਹੂੰ ਚੱਲ ਹੁਣ ਤੇਰਾ ਇੱਥੇ ਕਿੰਨਾ ਟਾਈਮ ਲੱਗਣਾ?
ਮੇਰਾ ਕੱਦੂ ਵਿੱਚ ਪਾ ਕੇ ਡੱਬ ਕੁੱਕਰ 'ਚ ਢੱਕਣ ਲਾ ਕੇ ਬਸ ਮੈਂ ਪਹੁੰਚੀ।
ਹਾਂ,
ਦੋ ਸੀਟੀਆਂ ਤੇ ਕੱਦੂ ਤਿਆਰ ਆ।
ਬਸ ਲੂਣ ਮਿਰਚ ਇਹਦੇ ਤੇ ਕਰਾਰਾ ਦਾ ਰੱਖੀ। ਪਰ ਇੱਕ ਗੱਲ ਆ, ਤਾਂ ਕੱਦੂ ਦੀ ਸਬਜ਼ੀ ਬਣ ਜਾਵੇ ਨਾ ਜੀ, ਇਹਨੂੰ ਅਸੀਂ ਕੱਦੂ ਵੀ ਕਹਿ ਦਿੰਦੇ, ਕੋਈ ਕਈ ਲੋਕ ਪੇਠਾ ਵੀ ਕਹਿੰਦੇ ਇਹਨੂੰ, ਪਰ ਪੇਠਾ ਹੁੰਦਾ ਅਲੱਗ ਆਈਟਮ ਇੱਕ ਹੁੰਦੀ ਕੱਦੂ ਵਰਗੀ ਉਹ।
ਕਈ ਤਾਂ ਇਹਦੇ ਵਿੱਚ ਸ਼ੱਕਰ ਪਾਉਂਦੇ ਆ, ਤੁਸੀਂ ਫੇਰ ਵੀ ਇੰਨਾ ਨੂਣ ਮਿਰਚ ਖਾ ਕੇ ਫੇਰ ਕਹਿ ਦਿੰਦੇ ਫਿੱਕਾ ਇਹ।
ਹਾਂ, ਮਿੱਠਾ ਥੋੜਾ ਜਿਹਾ ਜੈਸਮੀਨ ਕਰਕੇ ਰੁੱਖ ਚੇਂਜ ਕਰਿਆ ਹੋਇਆ ਜੀ ਸੀ ਹੁਣ, ਨਹੀਂ ਤਾਂ ਵੀ ਮੈਂ ਨਾ ਕੱਦੂ ਦੀ ਸਬਜ਼ੀ ਤਾਂ ਸੰਦੀਪ ਜੇ ਹੱਥ ਲਾ ਦੇਵੇ ਨਾ ਕੱਦੂ ਦੀ ਸਬਜ਼ੀ ਨੂੰ,
ਹਾਏ ਹਾਏ, ਤਾਰੀਫ
ਬਸ ਕੋਈ ਵੀ ਨਹੀਂ ਖਾਂਦਾ ਸਾਨੂੰ, ਸੰਦੀਪ ਹੀ ਖਾਂਦੀ ਹੈ।
ਨਹੀਂ, ਸਾਰੇ ਖਾਂਦੇ ਆ।
ਹੁਣ ਜਦੋਂ ਬਣਾਤੀ ਖਾਣੀ ਤਾਂ ਸਾਰਿਆਂ ਨੂੰ ਪੈਣੀ ਹੈ।
ਨਹੀਂ, ਲਗਭਗ ਹੁਣ ਸਾਰੇ ਖਾਣ ਲੱਗੇ। ਅੱਗੇ ਦੀਦੀ ਵੀ ਕਹਿੰਦੀ ਮੈਨੂੰ ਵਧੀਆ ਨੀ ਲੱਗਦਾ, ਪਰ ਹੁਣ ਦੀਦੀ ਨੂੰ ਵੀ ਸਵਾਦ ਲੱਗਦਾ।
ਹਾਂ, ਗੱਲ ਤਾਂ ਸਾਰੇ ਲੂਣ ਮਿਰਚ ਦੀ ਹੋਆ ਅਸਲ 'ਚ।
ਜਿਵੇਂ ਹੁਣ ਪਨੀਰ ਖਾ ਕੇ
ਹਾਂ, ਆਏ ਨਾ ਕਰ ਮੂੰਹ। ਮੈਂ ਦੇਖੋ ਜੀ, ਮੈਂ ਤਾਂ ਆਪਣੀ ਕੌਲੀ ਇੱਕ ਭਰ ਕੇ ਕਰਨ ਥੋੜੋ ਰੱਖ ਕੇ ਗਿਆ, ਰੱਖੀ ਤਾਂ ਮੈਂ ਆ।
ਕਰਨ ਦੀ ਆ ਉਹ, ਕਰਨ ਦੀ ਆ ਉਹ। ਕੋਈ ਨਾ, ਫੇਰ ਕੀ ਹੋਗਾ, ਕਰਨ ਖਾਊਗਾ ਪਈ।
ਚਲੋ ਜੀ, ਕਰਨ ਨੂੰ ਖਿਲਾ ਦੋ।
ਕਰਨ ਨੇ ਰੋਟੀ ਨਹੀਂ ਯਾਰ ਖਾਣੀ, ਕੱਦੂ ਨਹੀਂ ਖਾਣਾ। ਤੁਸੀਂ ਖਾ ਵੀ ਲਓ।
ਚੱਲ ਫਿਰ ਉਹ ਖਾ ਲੂਗਾ, ਉਹਨੇ ਖਾ ਲਈ, ਮੈਂ ਖਾ ਲਈ, ਬਸ ਇੱਕ ਬਰਾਬਰ ਆ।
ਬਸ ਬਸ ਮੇਰੇ ਮੁੰਡੇ ਨੇ ਖਾਣਾ ਕੱਦੂ, ਉਹ ਮੇਰੇ ਮੁੰਡੇ ਨੇ ਖਾਣੀ ਪਨੀਰ ਦੀ ਸਬਜ਼ੀ।
ਹਾਂ ਹਾਂ,
ਨਹੀਂ, ਫਿਰ ਉਹਦੇ ਲਈ ਸਪੈਸ਼ਲ ਚੀਜ਼ ਬਣਨੀ ਪੈਣੀ।
ਮਿਰਚ ਘੱਟੇ ਥੋੜੀ ਜਿਹੇ।
ਨਹੀਂ ਜੀ, ਬਹੁਤ ਕੌੜੀ ਮਿਰਚ ਹੈ। ਮੈਂ ਆਪਣੇ ਉਹਦੇ ਨਾਲੋਂ ਵੱਧ ਪਾਈ ਹੈ। ਹੁਣ ਤੁਹਾਨੂੰ ਆਵਾਜ਼ ਆ ਸਕਦੀ ਹੈ। ਚਿਮਣੀ ਚਲਾਉ।
ਬਸ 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 ਬਸ, ਪਾਣੀ ਘੱਟ ਪਾ, ਇਹਨੇ ਆਪਣਾ ਪਾਣੀ ਵੀ ਛੱਡ ਦੇਣਾ।
ਮੈਨੂੰ ਵੀ ਪਤਾ। ਇਹਨੇ ਲਿਪੀ ਲਿਪੀ ਜੀ ਪਾਪਾ ਜੀ ਨੂੰ ਵਧੀਆ ਲੱਗਦੀ ਹੈ ਜੀ।
ਹਾਂ, ਉਹ ਸਾਡੇ ਨਿਆਣੇ ਆ ਗਏ ਜੀ ਟਿਊਸ਼ਨ ਤੋਂ ਪੜ੍ਹ ਕੇ ਜੀ। ਇੱਥਾ ਸਤਿ ਸ੍ਰੀ ਅਕਾਲ ਵੀ ਬੁਲਾਉਣੀ ਹੁੰਦੀ ਹੈ।
ਚਲੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਥੱਕ ਗਿਆ ਮੈਂ।
ਤੂੰ ਵੀ ਬੁਲਾ ਦੇ ਪੁੱਤ ਸਤਿ ਸ੍ਰੀ ਅਕਾਲ।
ਮੈਨੂੰ ਕਰਦੇ ਨਹੀਂ ਮਿਲ ਗਏ ਪਟਾਕੇ।
ਉਹ ਪੁੱਤ, ਔਰ ਇੱਧਰ ਆ ਜਾਓ ਬਾਹਰ, ਇੱਧਰ ਆ ਜਾਓ ਤੁਸੀਂ। ਮੈਂ ਹੁਣ ਨਹੀਂ ਪੁੱਤ, ਹਜੇ ਨਹੀਂ, ਉਹ ਰਾਤ ਨੂੰ, ਰਾਤ ਨੂੰ
ਬਸ ਰਾਤ ਨੂੰ, ਰਾਤ ਨੂੰ ਰਾ- ਅੱਜ ਚਲਾਉਂਗੀ, ਰਾਤ ਨੂੰ ਚਲਾ ਲੂੰਗੀ। ਚਲੋ ਨਾ। ਨਹੀਂ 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 ਨਹੀਂ, ਇਹ ਕਾਲੇ ਚਲਾਏਗਾ ਹੋਰ ਚਲਾਉਣੇ ਇਹ ਆਪਾਂ ਨੂੰ ਨਹੀਂ ਕਰਦਾ। ਕਿਹੜਾ ਮੈਂ ਕਰਾਂ? ਇਹ ਕਾਲੇ ਚਲਾਏਗਾ ਹੋਰ ਚਲਾਉਣੇ ਆ। ਆਹਾ, ਨਹੀਂ, ਵੱਡਾ ਬੜਾ ਨਹੀਂ ਚਲਾਣਾ।
ਸੁਰਕਣ ਕਹਿੰਦੀ ਚਲਾਉਣ ਨੂੰ, ਚਲਾ ਦੇ ਸੁਰਕਣ ਯਾਰ, ਖੁਸ਼ ਕਰ ਇਹਨੂੰ ਬਸ। ਉਹ ਤੋਂ ਬਾਅਦ ਉਧਰ ਲਜਾ ਲਓ ਬਸ। ਸੁਰਕਣ ਚਲਾ ਗਿਆ ਨਾ ਪੁੱਤ, ਆ ਮੇਰਾ ਪੁੱਤ ਆ। ਚਲੋ
ਚੁਲਕਾ ਨਹੀਂ ਹੈ ਨਹੀਂ।
ਆਹੀ ਤੀ ਪੁੱਤ,
ਆ ਨਹੀਂ, ਆ ਨਹੀਂ ਕਹਿਣੀ, ਮੈਂ ਤਾਂ ਦੂਈ ਕਹਿਣੀ ਹੈ।
ਆਹੀ ਚਲਾ ਕੇ ਬਸ। ਹੁਣ
ਕਹਿੰਦੀ ਰਾਤ ਚਲਾਈ ਸੀ ਮੈਂ।
ਰਾਤ ਵੀ ਤਾਂ ਇਹੀ ਚੱਲਦੀ ਤੀ। ਪਹਿਲਾਂ ਇਹਨਾਂ ਦਾ ਇਹੀ ਚਲਵਾ ਦੇਵਾਂ ਜੀ ਮੈਂ ਇੱਕ ਵਾਰ।
ਦੀਦੀ,
ਇਹਨਾਂ ਨੂੰ ਪਿੱਛੇ ਨੂੰ ਕਰ ਦੇ ਜਵਾਕਾਂ ਨੂੰ,
ਦੂਰ ਹੋ ਜਾ, ਦੂਰ ਹੋ ਜਾ।
ਇੱਧਰ ਹੋ ਜਾ ਵੀਰ। ਚਲੋ ਵੀ ਪੈ ਗਿਆ।
ਉਹ ਕਿਵੇਂ ਆਂਦੀ ਡੈਡੀ? ਸ਼ਿਪ ਵਾਂਗੂ।
ਹਾਂ, ਉਹ ਨਹੀਂ ਦਿਖਦੀ ਮੈਨੂੰ, ਨਹੀਂ ਦਿਖਦੀ ਹੈਗੀ।
ਉਹ ਆਂਦੀ, ਉਹ ਦੇਖੋ। ਤੈਨੂੰ ਦਿਖ ਉਹ ਆਂਦੀ।
ਖੁਸ਼ ਹੁਣ ਚੱਲ ਖੇਡ ਲੈ ਵੀਰੇ ਨਾਲ। ਨਹੀਂ ਉਹ ਦੀਦੀ ਆਈ ਵੀ ਨਾ, ਉਹਦੇ ਨਾਲ ਖੇਡ ਲੈ ਚੱਲ, ਹਨਾ।
ਚਲੋ ਪੱਟੀ ਨਾ ਕਹਿੰਦੇ।
ਚਲੋ ਕਰਨ ਫੇਰ ਪੁੱਤ ਉੱਥੀ ਨੂੰ ਤੁਰ ਪਿਆ ਯਾਰ ਤੂੰ।
ਮੈਂ ਵੀ ਮੇਰੇ ਕੋਲ ਖਾਣਾ ਪਾਈ ਥੋੜਾ।
ਲਓ ਜੀ, ਇੱਧਰ ਹੁਣ ਆਪਾਂ ਪੜਦੇ ਆ ਇੱਧਰ। ਸਤਨਾਮ ਵਾਹਿਗੁਰੂ, ਵਾਹਿਗੁਰੂ ਸਤਨਾਮ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚੇ ਜੀ ਨਵੇਂ ਨਵੇਂ ਮਹਿਮਾਨ ਵੀ ਆਪਣੇ ਦਿਓਰ ਦੀ ਖਬਰ ਨੂੰ। ਦਿਓਰ ਹੈ ਨਹੀਂ ਘਰ, ਫਿਰ ਇਹਨੇ ਕਰਕੇ ਖਾਸ ਕਰਕੇ ਆ ਡਿਊਟੀ ਲੱਗੀ ਹੋਈ ਆ।
ਹਾਂ, ਹੂੰ ਭਾਬੀ ਨੂੰ ਜੀ ਮੁਬਾਰਕਾਂ।
ਤੁਹਾਨੂੰ ਵੀ ਬਈ ਬਹੁਤ ਬਹੁਤ।
ਨਵੇਂ ਮਕਾਨ ਦੀਆਂ।
ਭਾਬੀ ਨੇ ਲਿਆ ਜੀ ਮਕਾਨ, ਬਣਿਆ ਬਣਾਇਆ ਲੈ ਲਿਆ ਇਹਨਾਂ ਨੇ ਆਪਣੇ ਘਰ ਦੇ ਕੋਲੇ ਐ ਨਾ।
ਹੂੰ
ਤੇ ਉਹਦਾ ਵੀ ਡੱਬਾ ਲੈ ਕੇ, ਡੱਬਾ ਕਿੱਥੇ ਬਾਹਰ ਪਿਆ ਨਾ।
ਹੂੰ।
ਹਾਂ, ਮਠਿਆਈ ਮ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੰਨੇ ਪ੍ਰਕਾਰ ਦੀ ਭਾਂਤੀ ਦਵਾਈ ਭਾਂਤੀ ਮਠਿਆਈ ਆ?
ਕਈ ਵਾਰ
ਸਾਰੇ ਮਿਕਸ ਆ।
ਚਾਚੀ ਕਹਿੰਦੀ ਜਿਹਨੂੰ ਜਿਹੜੀ ਜਿਹੜੀ ਪਸੰਦ ਆਪਣੀ ਚੱਕ ਲਓ, ਗੁੱਸੇ ਨਹੀਂ ਕਰਨਾ ਵੀ ਮੈਨੂੰ ਆਹ ਚਿੱਟਾ ਨਹੀਂ ਲੈ ਕੇ ਆਂਦਾ, ਮੈਨੂੰ ਕਾਲਾ ਨਹੀਂ ਲੈ ਕੇ ਆਂਦਾ।
ਹਾਂ, ਨਾ ਮੈਂ ਤਾਂ ਖਾ ਲਿਆ।
ਠੀਕ।
ਮੈਂ ਨਾ ਭਾਬੀ ਉਹ ਲੈ ਕੇ ਆਈ ਵੀ ਤੀ ਗਜਰੇਲੇ ਵਾਲੀ ਬਰਫੀ ਦੇ ਉੱਪਰ ਇੱਕ ਉਹਦਾ ਵੀ ਇੱਕ ਤਹਿ ਬਣਾਈ ਵੀ ਹੁੰਦੀ ਦੂਈ ਬਰਫੀ ਦੀ, ਮੈਂ ਉਤਾਰਤੀ, ਇਕੱਲਾ ਗਜਰੇਲਾ ਗਜਰੇਲਾ ਖਾਧਾ।
ਹੂੰ।
ਵਾਹ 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 ਵਾਹ।
ਮੈਂ ਹੁਣ ਮੌਸਮ ਚੇਂਜ ਹੋਣਾ, ਹੁਣ ਗਾਜਰ ਆਉਣੀ ਸ਼ੁਰੂ ਹੋਣੀ, ਪਹਿਲਾਂ ਗਜਰੇਲੇ ਹੀ ਬਣਾਉਣਾ, ਬਾਕੀ ਕੰਮ ਸਾਲੇ ਬਾਅਦ ਚ ਕਰਨੇ ਆ।
ਹੂੰ, ਗੱਲ ਉਹੀ ਹੋ ਗਈ, ਕਹਿੰਦੇ ਡੇਢ ਸੌ ਤਿੰਨ ਸੌ ਦੇ ਡਰਾਈ ਫਰੂਟ ਲੈਣੇ ਮਨਜ਼ੂਰ ਹੈ, ਜਦ ਤੱਕ ਗਾਜਰਾਂ ਵੀਹ ਤੀਹ ਰੁਪਏ ਕਿਲੋ ਨਹੀਂ ਨਾ ਆਉਂਦੀਆਂ, ਜਦ ਤੱਕ ਗਜਰੇਲਾ ਨਹੀਂ ਬਣਨਾ।
ਹੁਣ ਤਾਂ ਗਾਜਰ ਆਉਣੀ ਨਹੀਂ ਨਾ, ਆਈ ਵੀ ਨਹੀਂ ਹੈਗੀ ਜੇ ਤਾਂ।
ਆਹੋ ਆਹੋ।
ਉਹ ਹਾਲੇ ਨਹੀਂ, ਉਹ ਗੱਲ ਕਰਦੀ ਆ ਉਹ ਹੁੰਦਾ ਵੀ ਆਏ ਹੋ।
ਹਾਂ ਹਾਂ, ਹੁਣ ਤਾਂ ਜਿਹੜੀ ਗਾਜਰ ਸਟੋਰ ਵਾਲੀ ਹੋਣੀ, ਉਹਦਾ ਦੇਖਣ ਨੂੰ ਵੀ ਨਹੀਂ ਦਿਲ ਕਰਦਾ ਉਹਨੂੰ ਤਾਂ।
ਹੂੰ।
ਉਹ ਛਿੱਲ ਛਿੱਲ ਕੇ ਉੱਪਰ ਤੇ ਲਾ- ਉਹਨਾਂ ਨੂੰ ਲਾਲ ਜਿਹਾ ਕੱਢੀ ਜਾਂਦੇ ਜਾਂ ਸੁੱਕ ਕੇ ਉੱਪਰ ਤੇ।
ਹੂੰ,
ਹੋਰੇ ਤਰ੍ਹਾਂ ਦੀਆਂ ਹੁੰਦੀਆਂ ਜਿਹੜੀਆਂ ਨਰਮ ਨਰਮ ਦੀਆਂ ਆਉਣੀਆਂ, ਵਿੱਚ ਬੜੀ ਮਟਰ ਪਾ ਕੇ, ਆਲੂ ਪਾ ਕੇ, ਦਹੀਂ ਲੈ ਕੇ।
ਹਾਂ ਹਾਂ ਹਾਂ,
ਸਾਡੇ ਫੂਲ ਆਈ ਕੁਛ ਚੱਲਦਾ ਹੁੰਦਾ, ਵਿੰਦੇ ਆਈ ਕਰੀ ਮਟਰ ਲੈ ਆਈ, ਠੀਕ ਹੈ ਜੀ, ਆਲੂ ਗਾਜਰਾਂ ਮਟਰ ਬਣਾਉਣੀ ਹੈ, ਠੀਕ ਹੈ ਜੀ, ਸ਼ਲਗਮਾਂ ਲੈ ਆਈ, ਬਸ ਆਈ ਕੁਛ ਚੱਲੀ ਜਾਂਦਾ। ਸਾਗ ਧਰ ਲੈਂਦੇ ਆ, ਪਾਲਕ ਲੈ ਆਈ, ਬਸ ਆ ਮੇਥੇ ਲੈ ਆਈ, ਧਨੀਆ ਲੈ ਆਈ, ਆਈ ਕੁਛ ਚੱਲੀ ਜਾਂਦਾ।
ਚੱਲਦਾ ਇਹ ਤਾਂ ਫਿਰ ਮੰਗਾਉਣਾ ਹੀ ਪੈਣਾ ਸਮਾਨ ਤਾਂ ਵੀ, ਜਿਹੜਾ ਬਾਜ਼ਾਰ ਤੇ ਹੋਣਾ ਬਾਜ਼ਾਰ ਤੇ, ਜਿਹੜਾ ਘਰ ਹੈਗਾ ਘਰ ਤੇ। ਜਦ ਹੁਣ ਉਹਨੇ ਡੇਲੀ ਰੋਪੜ ਜਾਣਾ, ਫਿਰ ਸਮਾਨ ਤਾਂ ਉਹੀ ਲੈ ਕੇ ਆਉਂਗਾ। ਫਿਰ ਹੁਣ ਕਿਆ ਕਰਨਾ?
ਹੂੰ।
ਹੂੰ,
ਹਾਂ,
ਚੱਲ ਕੋਈ
ਕਿਆ ਕਹਿੰਦੀ ਹਰਗੁਣ? ਕੁਛ ਕਹਿੰਦੀ ਹੈ?
ਹਰਗੁਣ ਨਾਲ ਸਲਾਹ ਕਰੋ ਤੁਸੀਂ।
ਕਹਿੰਦੀ ਨਾਨੀ ਨੂੰ ਨਹੀਂ ਕੁਛ ਕਹਿ- ਹਾਂ।
ਇਹ ਐਂ ਕਹਿੰਦੀ ਆ, ਈਸ਼ ਨਾਨੀ ਅੱਜ ਨਾ ਜਾਈ।
ਉਹ ਦੇਖ ਲਓ।
ਅੱਛਾ,
ਹੁਣ ਦੇਖਦੇ ਆ ਵੀ ਨਾਨੀ ਕਹਿਣਾ ਮੰਨਦੀ ਹੈ ਕਿ ਨਹੀਂ ਮੰਨਦੀ।
ਪੁੱਤ ਨਾਨੀ ਪਿਆਰ ਨਹੀਂ ਕਰਦੀ, ਪੁੱਤ ਨਾਨੀ ਪਿਆਰ ਨਹੀਂ ਕਰਦੀ।
ਨਾਨੀ ਨੂੰ ਤਾਂ ਭਾਈ ਜਾਣਾ ਪੈਣਾ ਪੁੱਤ। ਜੇ ਤਾਂ ਨਾਨੀ ਪਿਆਰ ਕਰਦੀ ਹੋਈ ਤੈਨੂੰ ਫੇਰ ਤਾਂ ਰਹਿ ਜੂਗੀ, ਨਹੀਂ ਜਾਊਗੀ।
ਤਾਂ ਹੀ ਕੋਈ
ਆਪਣਾ ਨਹੀਂ
ਆਪਣਾ ਜੀ ਕਰਦਾ ਨਹੀਂ ਭੇਜਣ ਨੂੰ, ਹਰਗੁਣ ਦੇ ਨਾਂ ਪਰ ਬਲੈਕਮੇਲ।
ਨਹੀਂ ਚਲੇ ਜੂਗੀ ਨਾਨੀ।
ਨਹੀਂ, ਆ ਮਾਮੇ ਫਿਰਦੇ ਆ ਛੋਟੇ ਛੋਟੇ, ਆ ਦੇਖੋ ਮਾਮੇ, ਆ ਮਾਮਾ ਦੇਖ ਲਓ ਤੁਸੀਂ।
ਮਾਮੇ ਦੇਖ ਲੈ।
ਇਹਦੇ ਕੋ ਪੀਪਰ ਨਹੀਂ ਪੜੀ।
ਵੈਰੀ ਗੁੱਡ। ਮੈਨੂੰ ਫ੍ਰੀ ਫਾਇਰ ਦਿਖਾਉਂਦਾ ਵੀ ਉਹ ਨਹੀਂ ਭਰੀ ਵੀ, ਵਧੀਆ ਗੱਲ ਆ। ਫਿਰ ਮੈਂ ਤਾਂ ਕਿਹਾ ਵਾ ਚਾਚੀ ਨੂੰ ਵੀ ਜਿੱਦਣ ਮੈਨੂੰ ਪਤਾ ਲੱਗ ਗਿਆ ਵੀ ਫ੍ਰੀ ਫਾਇਰ ਖੇਲਦਾ, ਮੈਨੂੰ ਬੁਲਾ ਲਿਓ।
ਹਾਂ।
ਦੇਖੀ ਇਹਦੇ ਯਾਦ ਆ, ਇੱਕ ਵਾਰ ਇਹ ਆਇਆ ਹੋਇਆ ਤਾਂ ਨਾ ਜੈਸਮੀਨ ਨੇ ਐਸੀ ਕਲਾਸ ਲਾਈ ਇਹਦੀ ਯਾਰ ਉਹਦੀ ਕਰਨ ਦੀ।
ਹੂੰ।
ਫੇਰ ਇਹ- ਉਹਦੇ ਕਰਨ ਤਾਂ ਚੱਲ ਗਾਲਾਂ ਗੂਲਾਂ ਖਾਏ ਰਿਹਾ ਤਾਂ ਅਭੀ ਨੇ ਭੱਜ ਕੇ ਜਾ ਕੇ ਆਪਣੀ ਮੰਮੀ ਕੋਲ ਮੱਲਕ ਦੇ ਕੇ ਬੰਦ ਕਰਤੀ
ਨਾ ਠੀਕ ਆ ਫਿਰ।
ਵੀ ਮੇਰੀ ਵੀ ਸਰਵਿਸ ਹੋ ਜਾਣੀ ਆ।
ਠੀਕ ਆ, ਜਿਹੜੀ ਚੀਜ਼ ਗਲਤ ਆ ਗਲਤ ਆ।
ਉਦਣ ਦਾ ਉਦਣ ਦਾ ਹੀ ਤਾਂ ਦੇਵ ਹੋ ਗਏ।
ਵਧੀਆ ਹਾਂ, ਵੀ ਜਿਹੜੀ ਚੀਜ਼ ਚਾਚੀ ਗਲਤ ਆ।
ਜਦ ਤੇ ਇੱਕ ਦੋ ਵਾਰ ਜੈਸਮੀਨ ਨੇ ਫੋਨ ਕਰਿਆ, ਜਿਕਣਾ ਉਰੇ ਆਈ ਵੀ ਹੁੰਦੀ ਸੀ ਵੀ ਉਹ ਫੋਨ ਆ ਜਾਵੇ ਆਏ ਆਪ ਪਹਿਲਾਂ ਵਿੱਚ ਨੂੰ ਕਿਆ ਕਹੂਗਾ, ਦੀਦੀ ਹੁਣ ਮੈਂ ਗੇਮ ਨਹੀਂ ਖੇਲਦਾ।
ਆਪੇ ਕਹਿੰਦਾ ਤਾਂ ਵਧੀਆ ਚਾਚੀ, ਕਿਸੇ ਦਾ ਤਾਂ ਡਰ ਚਾਹੀਦਾ ਚੱਲ।
ਹਾਂ ਠੀਕ ਆ ਫਿਰ, ਚਾਹੀਦਾ ਹੀ ਆ।
ਇਹਦਾ ਐ ਖਿੱਚਿਆ ਕਰੋ ਮੱਥਾ ਥੋੜਾ ਜਿਹਾ ਉੱਪਰ ਨੂੰ।
ਹਾਂ
ਠੀਕ ਆ।
ਹਾਂ, ਭਾਬੀ ਇਹਨਾਂ ਨੂੰ ਸਿਖਾ ਜਾ ਕੁਛ।
ਮੱਥਾ ਇਹਦਾ ਗੋਲ ਐ ਨਾ ਕਰ ਐ ਲੈ ਐ।
ਹਾਂ,
ਇਹ ਛੋਟਾ ਜਿਹਾ ਇੰਨਾ ਕੀ ਰੱਖਣਾ।
ਨਹੀਂ ਨਹੀਂ, ਦੇਖ ਦੇਖ ਤਾਂ ਸਹੀ, ਲੈ ਲੈ।
ਇਹਦੇ ਤਾਂ ਵਾਲ ਹੀ ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਸਿਰ ਪਰ।
ਹਾਂ ਦੇਖ ਗੋਲ ਮੱਥਾ ਹੈ।
ਉਹ ਲੈ ਸੌਂਦੀ ਆ।
ਹਾਂ।
ਇੱਥੇ ਨਾ ਐ ਨਹੀਂ ਕਹਿੰਦੇ ਤਾਰੀਫ ਕੋਈ ਕਰਦੇ ਵੀ ਹਾਂ ਵੀ ਕੁੜੀ ਦਾ ਰੰਗ ਸਾਫ਼ ਹੋਇਆ ਵਿਆ, ਐ ਹੋਇਆ ਵਿਆ, ਸਾਰੇ ਨਗੋਚਾਂ ਵਾਲੇ ਹੁੰਦੇ ਆ।
ਹਾਂ ਪਰ ਨਗੋਚ ਬਈ ਉਹੀ ਤਾਂ ਗੱਲ ਆ ਜਿੰਨ ਇਹ ਕਿੱਥੇ ਕੱਢਦੀ ਮੈਂ ਦੱਸ ਪਹਿਲਾਂ।
ਆ ਮੇਰਾ ਸਰਦਾਰ ਆ ਕੇ ਕਹਿੰਦਾ ਤੈਨੂੰ ਮਾਲਾ ਨੇ ਦੁੱਧ ਨਹੀਂ ਪਿਲਾਉਂਦਾ। ਦੇਖ ਲਓ, ਸਿਰੇ ਲਾ ਦਿੰਦਾ ਕਹਾਣੀ ਆ ਕੇ।
ਨਹੀਂ, ਹੁਣ ਆਏ ਕਹੋ, ਜਿਹੜਾ ਵੀ ਆਉਂਦਾ ਉਹਨੂੰ ਆਏ ਕਹੋ, ਜਿਵੇਂ ਹੁਣ ਇਹ ਆਏ ਕਹਿੰਦੀ ਵੀ ਆਏ ਪਿੱਛੇ ਨੂੰ ਬਾਲ ਕੋਲੋਂ ਆਏ ਹੋ ਜਾਣਾ, ਇਹਨੂੰ ਕੋਈ ਵੀ ਸਾਥੀ ਤਾਂ ਨਹੀਂ ਹੁੰਦੀ। ਅੱਜ ਰਾਤ ਦੋ ਲਾ ਜਾ ਬਸ,
ਤੂੰ ਕਰ ਜਾ ਸੱਟ।
ਦਿਨ ਰਾਤ ਦੀ ਡਿਊਟੀ ਤੇਰੀ, ਬਾਲ ਚਾਹੇ ਉਧਰ ਨੂੰ ਕਰ, ਚਾਹੇ ਉਧਰ ਨੂੰ ਕਰ, ਕੋਈ ਰੋਕੂਗਾ।
ਹੈ ਤਾਂ ਮੁੰਡੇ ਵਰਗੀ ਹੋਇਆ ਨਾ।
ਚੱਲ ਕੋਈ ਨਾ,
ਮੁੰਡਾ ਹੀ ਹੈ ਇਹ,
ਤਾਂ ਇਹ ਕਹਿੰਦੀ ਮੈਂ ਸੌਂ ਗਈ,
ਹਾਂ ਮੱਥਾ ਪਿਆ ਹੋਇਆ।
ਜਾਸਮੀਨ ਦਾ ਪਹਿਲਾ ਮੁੰਡਾ।
ਤਾਂ ਇਹ ਕਹਿੰਦੀ ਦੇਖ ਲੈ ਸੌਂ ਗਈ, ਦੇਖ ਲੈ ਇਹ।
ਹਾਂ,
ਇਹ ਤੰਗੇ ਨਹੀਂ ਕਰਦੀ ਚੂਹੀਏ, ਮਾਤਾ ਰਾਣੀ ਦੇ ਉਹਦੇ ਕਿਰਪਾ ਨਾਲ ਹੋਈ ਵੀ ਹੈ।
ਕੁੜੀਆਂ ਸਾਊ ਹੁੰਦੀਆਂ ਏ, ਕੁੜੀਆਂ ਸਾਊ ਹੁੰਦੀਆਂ, ਜਿਹਨੂੰ ਮਚੋ
ਹੂੰ
ਕਹਿੰਦੇ ਕੁੜੀਆਂ ਤਾਂ ਸਿੰਘ ਜੀਤ ਬਸ ਮੂੰਹ ਹੀ ਲੈਣਾ ਆਵਣ ਜੀ, ਧੀਆਂ ਦੀ ਫਿਕਰ ਨਾ ਕਰਿਓ, ਇਹ ਤਾਂ ਆਪਣਾ ਕਰਮਾਂ ਦਾ ਖਾਵਣ ਜੀ।
ਮਚੋ ਜਾਂਦੀ। ਹੂੰ
ਉਹ ਗੱਲ ਆ।
ਹੂੰ
ਬਾਕੀ ਗੱਲ ਸਹੀ ਹੈ, ਇਹਦਾ ਲੱਖ ਰੁਪਏ ਦੀ ਗੱਲ ਹੈ।
ਆਪਣੀ ਕਿਸਮਤ ਲੈ ਕੇ ਆਉਂਦੀ ਹੈ।
ਹਾਂ, ਚਾਹੀਦਾ ਵੀ ਏਦਾਂ ਹੀ ਹੈ। ਜੋ ਵੀ ਮਹਾਰਾਜ ਨੇ ਕੋਈ ਵੀ ਜੀਵ ਜੰਤੂ ਚਾਹੇ ਕੋਈ ਮਨੁੱਖਾ ਦੇਹੀ ਚ ਆ ਗਿਆ, ਸਭ ਦਾ ਅੰਨ ਜਲ ਪਹਿਲਾਂ ਲਿਖ ਕੇ ਭੇਜਿਆ ਹੋਇਆ।
ਹੂੰ ਪਹਿਲਾਂ ਲਿਖ ਕੇ ਭੇਜਿਆ ਹੋਇਆ ਕਿਤੇ ਨਾ ਕਿਤੇ, ਹਾਂ, ਕਿਤੇ ਨਾ ਕਿਤੇ ਛਕਣਾ ਹੀ ਛਕਣਾ।
ਕੌਣ ਕਿਸੇ ਨੂੰ ਖਿਲਾਉਂਦਾ? ਕੋਈ ਨਹੀਂ ਕਿਸੇ ਨੂੰ ਖਿਲਾਉਂਦਾ ਹੈਗਾ। ਹਾਂ ਹਾਂ, ਸਾਰਿਆਂ ਦਾ ਪਹਿਲਾਂ ਅੰਨ ਵਾਲਾ ਸਿਸਟਮ ਸਭ ਤੋਂ ਪਹਿਲਾਂ ਹੋਇਆ ਪਿਆ।
ਹੁਣ ਇਹਨੇ ਸਾਡੇ ਦੋ ਦਿਨ ਲਾ ਕੇ ਆਉਣੇ ਆ, ਮੰਨ ਲਾ ਸਾਡਾ ਅੰਜਲ ਦੇ ਲਾ ਆਟਾ ਉਟਾ ਗੁੰਨ ਲਿਆ ਸੀ ਆਪਣਾ, ਦੋ ਦਿਨ ਲਾਊਗੀ।
ਉਹਦਾ ਕੱਦੂ ਨੂੰ ਦੇਖ ਕੇ ਡਰ ਗਈ। ਮੈਂ ਤਾਂ ਪਹਿਲੀ ਵੀਡੀਓ 'ਚ ਸਟਾਰਟ 'ਚ ਕਹਿ ਤਾ ਵੀ ਕੱਦੂ ਤੁਸੀਂ ਬੱਟਾ ਤੜਕਾ ਲੱਗਿਆ ਪਹਿਲਾਂ।
ਤੂੰ ਕੱਦੂ ਨੂੰ ਕਹਿਣਾ ਵੀਰ ਮੱਲਕ ਦੇ ਕੇ ਹੁਣ ਚੀਜ਼ ਕਹਿ ਦੇਵੇ, ਜਦੇ ਬਣਾ ਦਿੰਦੀ, ਮਿੰਟ ਨਹੀਂ ਲਾਉਂਦੀ।
ਉਹ ਵੀਰ ਨੇ ਤਾਂ ਬਣਾਏ ਦੇਣੀ, ਵੀਰ ਨੇ ਤਾਂ।
ਪਤਾ ਮੈਂ ਇਹਨੂੰ ਕਿਹਾ,
ਵੀਰ ਨੇ ਨਹੀਂ ਬਣਾਉਣੀ, ਵੀਰ ਦੀ ਘਰ ਵਾਲੀ ਨੇ ਬਣਾਉਣੀ।
ਮੈਂ ਇਹਨੂੰ ਕਿਹਾ ਵੀ ਤੂੰ ਇੰਨੀ ਛੇ- ਮਤਲਬ ਵੀ ਮਾੜੀ ਜਿਹੀ ਗੱਲ ਵੀਰ ਕਹਿੰਦਾ ਵੀ ਤੂੰ ਜਦੇ ਬਣਾ ਦਿੰਦੀ ਆ ਸਬਜ਼ੀ ਭਾਜੀ।
ਹਾਂ ਹੂੰ ਅਸੀਂ ਤਾਂ ਇੱਥੇ ਕਲੇਸ਼ ਕਰ
ਕਹਿੰਦੀ ਮੇਰੇ ਤੇ ਸੁਣ ਨਹੀਂ ਹੁੰਦਾ, ਕਹਿੰਦੀ ਮੇਰੇ ਤੇ ਸੁਣ
ਨਹੀਂ
ਕਹਿ, ਹਾਂ ਹਾਂ,
ਨਹੀਂ ਹੁੰਦਾ।
ਆਹੋ, ਆ ਤੂੰ ਆਪਣੇ
ਅਸੀਂ ਤਾਂ ਕਿਆ ਕਲੇਸ਼ ਕਰਕੇ ਬਹਿ ਜਾਂਦੀ ਆ।
ਭਾਈ
ਤੇ ਕੋਕੇ
ਹਾਂ,
ਕਮਾਉਂਦਾ ਵੀ ਸਾ ਨਹੀਂ, ਕਮਾਉਂਦਾ ਵੀ ਸਾਡੇ ਕਰਕੇ ਹੀ ਹੈ,
ਜੜਾਈ ਜਾ, ਜੜਾ ਲਾ ਜੜਾ ਲਾ।
ਹਾਂ
ਕਮਾਉਂਦਾ ਵੀ ਸਾਡੇ ਕਰਕੇ ਹੈ। ਜੇ ਉਹਨੂੰ ਹੀ ਨੀ ਰੋਟੀ ਚੱਜ ਦੀ ਦੇਈ ਫੇਰ ਫਿਰ ਤਾਂ।
ਹਾਂ ਨਾ ਗੱਲ
ਸੁਣ ਲਾ
ਹਾਂ, ਲੱਖ ਰੁਪਏ ਦੀ ਗੱਲ ਹੈ, ਸਿੱਖਿਆ ਦੇ ਕੇ ਜਾ ਇਹਨਾਂ ਨੂੰ ਦੋਹਾਂ ਨੂੰ।
ਖੜ ਤੈਨੂੰ ਦੱਸਾਂ ਪਤਾ, ਜੇ ਤੈਨੂੰ ਹੁਣ ਮੈਂ ਗੱਲ ਦੱਸੀ ਆ, ਦੇਖਾਂ ਤੈਨੂੰ ਦੱਸ ਦਿੰਦੀ ਵੀ ਐਂ ਕਹਿੰਦੀ ਸੀ ਮੈਨੂੰ ਇਹ।
ਹਾਂ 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 ਕਿਆ ਵੀ?
ਮੈਂ ਦੱਸੀ ਆ ਤੈਨੂੰ ਗੱਲ ਵੀ ਮੈਂ ਇਹਨੂੰ ਐਂ ਕਿਹਾ,
ਦੀਦੀ ਨੇ ਮੈਨੂੰ ਇੱਕ ਦਿਨ ਫੋਨ ਕਰਿਆ ਤਾ, ਦੀਦੀ ਕਹਿੰਦੀ ਵੀਰ ਤੈਨੂੰ ਜਿਹੜੀ ਵੀ ਸਬਜ਼ੀ ਕਹਿੰਦਾ ਤੂੰ ਜਦੀ ਬਣਾ ਦਿੰਦੀ ਆ, ਤੂੰ ਜਵਾਬ ਨਹੀਂ ਦੇ ਸਕਦੀ।
ਹਾਂ ਹਾਂ,
ਮੈਂ ਕਿਹਾ ਮੇਰੇ ਤੇ ਨੀ ਜਵਾਬ ਦੇ ਹੁੰਦਾ ਭਾਈ।
ਆਪਣੇ ਵਾਲਾ ਪਾਉ ਤੇਰੇ ਕੋਲੋਂ ਭੇਜ ਦਿੱਤੀ ਜਿਹੜੀ।
ਨਾ, ਜਵਾਬ ਤਾਂ ਅਸੀਂ ਤੁਹਾਨੂੰ ਵੀ ਨਹੀਂ ਦਿੰਦੇ, ਐਂ ਕਹਿੰਦੇ ਵੀ ਬਣਾ ਕੇ ਖਾ ਲਓ।
ਹਾਂ ਹਾਂ,
ਇਹ ਬਾਬਾ ਕਰ ਲਈਏ,
ਆਹੋ
ਬਣਾ ਕੇ ਖਾ ਲਓ, ਸਾਨੂੰ ਵੀ ਖਿਲਾ ਦੋ।
ਇਹ ਬਾਬਾ ਕਰ ਲਈਏ।
ਹਾਂ, ਜਵਾਬ ਤਾਂ ਅਸੀਂ ਵੀ ਨਹੀਂ ਦਿੰਦੇ, ਕਦੇ ਨਹੀਂ ਮਰ ਜਾਣੀ ਜਵਾਬ ਤਾਂ।
ਹਾਂ, ਮੈਂ ਤਾਂ ਆਪ ਨਹੀਂ ਕੋਦੇ ਨਹੀਂ
ਹਾਂਜੀ, ਕੀ
ਆਜਾ ਖੇਲੀਏ,
ਖੇਡ
ਪੁੱਤ, ਮਾੜਾ ਜਿਹਾ ਖੇਡ
ਖੇਲ ਉਹ ਪੁੱਤ ਨੂੰ ਬਿਮਾਰ, ਉਹ ਪੁੱਤ ਸ਼ੁੱਭੂ, ਇਹ
ਲਓ ਗੱਡੀਆਂ, ਖੇਡ ਲਓ ਗੱਡੀ।
ਬਿਮਾਰ ਬੁਖਾਰ ਬੁਖਾਰ ਆਇਆ ਹੋਇਆ।
ਪੁੱਤ ਮੰਮੀ ਲਈ ਡਰਾਈ ਫਰੂਟ ਖਾਂਦੀ ਆ, ਉਹਨੂੰ ਬੁਖਾਰ ਚੜਿਆ ਵਾ ਕਾਕੀ ਦੀਦੀ ਨੂੰ, ਉਰੀ ਬਹਿ ਕੇ ਖੇਲ ਲੈ ਦੀਦੀ ਨਾਲ।
ਕਰੇਨਬੇਰੀ ਹੈ ਇਹ, ਡਰਾਈ ਫਰੂਟ ਨਹੀਂ ਹੈਗੇ, ਕਰੇਨਬੇਰੀ ਹੈ।
ਹਾਂ, ਦਿਖਾਈ ਕਰੈਨਬੇਰੀ ਕਿਹੋ ਜਿਹੀ ਹੁੰਦੀ ਹੈ?
ਚਾਚੂ, ਜਿਹੜੀ
ਬਾਈ ਲਿਆਇਆ ਸੀ।
ਕੈ ਕਰੈਨਬੇਰੀ ਕਿਆ ਜੈਸਮੀਨ, ਕਰੈਨਬੇਰੀ ਹੈ।
ਹਾਂ,
ਕਰੇਨ ਮੇਰੀ ਸੁਣੋ ਮੇਰੀ, ਜਿਹੜੀ ਬਾਥਰੂਮ 'ਚ ਇਨਫੈਕਸ਼ਨ ਵਗੈਰਾ ਹੁੰਦੀ ਆ, ਦੀ
ਹਾਂ
ਡੈਡੀ ਲਈ ਆਪਾਂ ਜੂਸ ਨਹੀਂ ਸੀ ਲੱਭਦੇ ਤਾਂ
ਸਫਾਈ ਸਭ ਕੁਝ ਠੀਕ ਹੋ ਜਾਣਾ।
ਹਾਂ, ਡਾਕਟਰ ਨੇ ਲਾਇਆ ਸੀ।
ਇਹ ਉਹ ਬੇਰੀ ਬੇਰੀ।
ਮੈਨੂੰ ਧਰਮਪਾਲ ਨੇ ਕਿਹਾ ਤਾਂ ਸਪੈਸ਼ਲ ਆਰਡਰ ਪਰ ਤੇ ਦੋ ਬੋਤਲਾਂ ਮੰਗਾਈਆਂ ਤੀਆਂ ਦੀਆਂ,
ਆਜਾ ਖੇਲੀਏ ਫਿਰ।
ਹੂੰ
ਮਿਲਦੀਆਂ ਹੀ ਨਹੀਂ ਹੈਗੀਆਂ।
ਦੀਦੀ, ਆਜਾ ਖੇਲੀਏ।
ਮੇਰੀ ਨਾ ਕਰੇਨਬੇਰੀ ਡੈਡੀ ਲਈ ਅਸੀਂ ਬਹੁਤ ਲੱਭਿਆ, ਸਾਨੂੰ ਬੇਰੀ ਮਿਲਦੀ ਰਹੀ
ਪੁੱਤ।
ਮਿਲੇ ਨਹੀਂ।
ਡੈਡੀ ਤੇ ਖਾਈ ਨਹੀਂ ਪੀ ਜਾਂਦੀ ਹੈ।
ਇੱਕ ਭੈਣ ਕਹਿੰਦੀ ਸੀ ਮੈਂ ਬਾਹਰ ਤੇ ਭੇਜ ਦੂੰਗੀ, ਪਰ ਅਸੀਂ ਉਹ ਜਵਾਬ ਦਿੱਤਾ ਵੀ ਨਹੀਂ,
ਨਹੀਂ, ਆਰਡਰ ਪਰ ਮਿਲ ਜਾਂਦੀ ਹੈ ਮਤਲਬ।
ਵੀ ਕਾਹਨੂੰ ਕਿਸੇ ਪਰ ਵਜਨ ਪਾਉਣਾ।
ਓ ਯਾਰ, ਹੁਣ ਪਾਪਾ ਨੂੰ ਪੁੱਛ ਲਓ ਕਿੱਥੇ ਤੇ ਲਿਆਂਦੇ ਆ, ਦੋ ਲਫਾਫੇ ਹੁਣ ਲਿਆਏ।
ਓਹੋ, ਦੰਦ ਨਹੀਂ ਉਹਦੇ ਵਿਚਾਰੇ ਦੇ।
ਓਹੋ, ਆਰਡਰ ਕਰ ਲਓ ਤੁਸੀਂ, ਫਲਿੱਪਕਾਰਟ ਕਰ ਦੋ ਤੇ ਮੀਸ਼ੋ ਤੇ ਕਰ ਦੋ।
ਠੀਕ ਆ, ਰੱਬ ਦੀ ਕਿਰਪਾ ਨਾਲ ਭੈਣੇ ਹੁਣ ਠੀਕ ਆ। ਜਦੇ ਲੋੜ ਸੀ।
ਹੁਣ ਤਾਂ ਠੀਕ ਹੈ,
ਬਸ ਫੇਰ ਸਰ ਲਿਆ, ਗੱਲ ਖਤਮ, ਕਾਹ ਤੂੰ ਕਾਹ ਪਾਇਆ।
ਗੱਲ ਖਤਮ ਆ।
ਫੇਰ ਸੁਣ ਲਓ, ਮੰਗਾ ਤਾਂ ਲੈਂਦੀ ਸੀ, ਅੱਧੀ ਬੋਤਲ ਮੈਂ ਪੀ ਲਈ, ਅੱਧੀ ਰਵਿੰਦਰ ਨੇ ਪੀ ਲਈ। ਲੈ ਦੱਸ, ਮੈਂ ਕਿਹਾ ਹੋਇਆ ਪਤਾ ਮੈਨੂੰ ਇਨਫੈਕਸ਼ਨ, ਤੁਸੀਂ ਵੀ ਸਵਾਦ ਹੈ ਬਹੁਤ ਆ। ਮੈਂ ਕਿਹਾ ਫਿਰ ਚਲੋ ਫਿਰ।
ਸਵਾਦ ਹੈਗਾ ਫਿਰ ਉਹਦਾ, ਚੱਲ ਜਿਹੜਾ ਮਰਜ਼ੀ ਪੀ ਲਵੇ, ਲੀਵਰ ਲਈ ਫਾਇਦੇਮੰਦ ਹੁੰਦਾ।
ਨਾਲੇ ਜਿਹੜੀ ਘਰ 'ਚ ਚੀਜ਼ ਆ ਜਾਂਦੀ ਹੈ ਨਾ ਟੱਬਰ ਤੋਂ ਸਾਰੇ ਖਾਂਦੇ।
ਹਾਂ, ਇਹ ਤਾਂ ਹੈ, ਸਾਰੇ ਹੀ ਖਾਂਦੇ ਆ।
ਉਹ ਯੂਜ਼ ਹੋਈ ਜਾਂਦੀ ਹਾਂ।
ਆ ਮੇਰੇ ਪੁੱਤ ਦਾ ਬੁਖਾਰ ਚੈੱਕ ਕਰ, ਹੈਗਾ ਕਿ ਠੀਕ ਹੈ?
ਹੈਗਾ ਹੈਗਾ।
ਹੈਗਾ।
ਬੁਖਾਰ ਚੜ ਗਿਆ।
ਇਹਨੂੰ ਦਵਾਈ ਦੇ ਦੇਣੀ ਸੀ ਫਿਰ।
ਕੱਲ ਸਕੂਲ ਤਾਂ ਜਾਣੀ ਹੋਣਾ, ਰਹਿ ਜਾਓ ਫਿਰ, ਛੁੱਟੀ ਤਾਂ ਹੈ।
ਮੇਥੇ ਦੀ ਭੁਰਜੀ, ਅਹ ਆਪਣਾ ਕਚੌਰੀਆਂ, ਬਦੀੜ ਐਨੇ ਸਵਾਦ ਬਣਾਉਂਦੀ ਆ।
ਹੂੰ ਹੂੰ ਅੱਛਾ,
ਦੱਸ
ਨਹੀਂ, ਹੋਰ ਤੂੰ ਕਹਿਣਾ ਕੀ ਚਾਹੁੰਦੀ ਵੀ ਰੋਪੜ ਤੋਂ ਜਾ ਕੇ ਮੇਥੇ ਲਿਆਈਏ?
ਤੁਸੀਂ ਸਿੱਖਣਾ ਦਾ ਕੁਛ ਵੀ ਸਿ- ਸਿੱਖਣਾ ਦਾ ਕੁਛ, ਅਜੇ ਮੇਥੇ ਤਾਂ ਆਇਆ ਨਹੀਂ ਅਜੇ ਨਹੀਂ।
ਚਾਚੀ ਸੁਣਦੀ ਚਾਰ ਅਗਰ ਪਾ ਕੇ ਦਿਖਾਈ ਬਸ।
ਆ ਗਏ ਰੋਪੜ ਮੇਥੇ ਮੰਡੀ 'ਚ ਆ ਗਏ ਮੇਥੇ, ਫਿਰ ਮੇਥੇ ਵੀ ਆ ਗਏ, ਮੈਂ ਦੇਖੇ ਆ ਪਏ
ਹਾਂ, ਮੂਲੀਆਂ ਹੀ ਆਈਆਂ ਅਜੇ।
ਇੱਥੇ ਆ ਗਏ, ਮੈਂ ਬਣਾਈ ਭੁਰਜੀ ਕਿ
ਇਹ ਤੂੰ ਗੱਲ ਛੱਡ ਤੂੰ।
ਆ।
ਨਹੀਂ?
ਬਸ ਉਹੀ ਬਸ
ਆ ਗਏ।
ਭਾਬੀ ਤੂੰ ਵੀ ਬਸ ਹੁਣ ਤੂੰ ਮੈਂ ਹੁਣ ਇਹਨਾਂ ਨੇ ਜੇ ਤੂੰ ਰਹਿ ਗਈ, ਮੈਨੂੰ ਕਹਿਣਾ ਮੇਥੇ ਲੈ ਗਿਆ ਜਾ ਕੇ, ਮੈਂ ਜਾਊਂਗਾ ਰੋਪੜ ਨੂੰ ਠੁੱਠ ਕਰਦਾ।
ਉਦਣ ਉਦਣ ਇਹਨੇ ਭੁਰਜੀਆਂ ਬਣਾਈ ਵੀ ਤੀ। ਔਰ ਇਹਨੇ ਭੁਰਜੀਆਂ ਬਣਾਈ ਹੋਈ ਸੀ ਜਿੱਦਣ ਮੈਂ ਕਹਿੰਦੀ ਸੀ, ਮੈਂ ਕਿਆ ਬਣਾਇਆ, ਕਹਿੰਦੀ ਭੁਰਜੀ। ਇਹ ਮੈਂ ਕਿਹਾ ਤੂੰ ਤਾਂ ਜਦੇ ਚੀਜ਼ ਬਣਾ ਦਿੰਦੀ ਆ, ਉਦਣ ਵੀ ਕਹਿੰਦੀ ਸੀ ਦੇਖ ਲਓ।
ਜਾ ਲਿਆਓ। ਇਹ ਬਣਦੀ ਬਹੁਤ ਸਵਾਦ ਆ, ਹੋਰ ਗੱਲਾਂ ਦੀਆਂ ਗੱਲਾਂ।
ਉਹ ਸਵਾਦ ਤਾਂ
ਹੁਣ ਹੁਣ ਆਏ ਹੋਏ ਸਵਾਦ ਲੱਗਣੀ ਆ, ਜਦ
ਹੂੰ
ਹਾਂ, ਫੇਰ ਬਾਅਦ ਚ।
ਬਹੁਤ ਆ ਜਾਣੇ ਫੇਰ ਨਹੀਂ ਸਵਾਦ ਲੱਗਣੀ।
ਫੇਰ ਨਹੀਂ ਵਧੀਆ ਲੱਗਦੇ।
ਹੂੰ ਇਹ ਤਾਂ ਹੈ। ਸੀਜ਼ਨ ਤੋਂ ਜਦ ਮਤਲਬ ਸੀਜ਼ਨ ਸਟਾਰਟ ਹੁੰਦਾ ਹੈ, ਤਾਂ ਜਿਵੇਂ ਗੋਭੀ ਦਾ ਸੀਜ਼ਨ ਸਟਾਰਟ ਹੋਣਾ।
ਹੁਣ ਸਾਗ ਹੈ, ਸਾਗ ਹੈ, ਹੁਣ ਸਾਗ ਬੜਾ ਸਵਾਦ ਲੱਗਦਾ।
ਹੈਂ ਭਾਬੀ ਮੇਰੇ ਮੂੰਹ 'ਚ ਪਾਣੀ ਲਿਆ ਤਾ ਤਾ।
ਜਦ ਜਦ ਹੋ ਜਾਣਾ, ਜਦ ਬਾਰਵਾਂ ਜਨਵਰੀ ਫਰਵਰੀ ਚੜ ਜਾਣਾ, ਫੇਰ ਤਾਂ ਬਸ।
ਹਾਂ। ਨਾ ਨਾ, ਮੇਰੇ ਬਾਤ ਤਾਂ ਸਦਾ ਬਾਹਰ ਹੈ
ਸਾਗ ਦੀ ਗੱਲ ਕਰੀਏ ਜੇ ਆਪਾਂ, ਵਿੱਕੀ ਨਾ ਉੱਥੇ ਦੇ ਲਿਆ ਤਾਂ ਬਣਿਆ ਹੋਇਆ ਸਾਗ ਖਾਣ ਨੂੰ ਕਹਿਣੀ ਆ
ਰੋਪੜ ਤੇ।
ਭਾਈ, ਬੜਾ ਸਵਾਦ ਸਾਗ ਲੈ ਕੇ ਆਇਆ ਤਾਂ ਇਹ ਬਾਈ।
ਹੂੰ
ਆ ਬਾਈਪਾਸ ਕੋਲ ਖੜਦਾ ਭਾਈ।
ਹਾਂ, ਬਹੁਤ ਵਧੀਆ ਸਾਗ।
ਹੁਣ ਨਹੀਂ, ਹੁਣ ਨਹੀਂ ਖੜਾ, ਪਰ ਕਿਤੇ ਹੁਣ ਨਾ ਲੱਭਣ ਲੱਗ ਜਾਓ, ਕਿਤੇ ਜਾਂਦੇ ਜਾਂਦੇ ਲੱਭਣ ਲੱਗ ਜਾਓ ਉਹਨੂੰ। ਫੋਨ ਕਰੀ ਜਾਓ ਮੈਨੂੰ।
ਕਿਆ ਚੀਜ਼?
ਹੂੰ, ਸਾਗ
ਸਾਗ
ਸਾਗ ਵਾਲਾ ਤਾਂ ਹੁਣ ਚਲੇ ਗਿਆ, ਹੁਣ ਸਵੇਰੇ ਸਵੇਰੇ ਹੁੰਦਾ।
ਹੂੰ। ਅੱਜ ਤਾਂ ਹੈ ਨਹੀਂ ਤਾਂ ਉਹ ਅੱਜ ਤਾਂ ਲੱਗਦਾ ਨਹੀਂ।
ਨਹੀਂ ਵੀ ਉਹਦਾ ਸਮਾਨ ਲੱਗ ਲੈਂਦਾ ਹੋਣਾ।
ਹੋਰ ਕਾ ਇੰਨਾ ਕਿੰਨਾ ਕੁ ਸਾਗ ਬਣਾ ਕੇ ਲਾਉਂਦਾ? ਇੱਕ ਬਾਲਟੀ ਹੁੰਦੀ ਜੇ ਜੀ ਤੁਸੀਂ ਜਿਹਦੇ ਚ ਗੈਂ ਚੋ ਕੇ ਲਿਆਉਂਦੇ, ਉਹਦੇ ਨਾਲੇ ਸਾਰਦਾ ਉਹ। ਕਿੰਨਾ ਕੁ ਹੋਊਗਾ ਉਹਦੇ ਚ ਸਾਗ?
ਚੱਲ ਮਿਹਨਤ ਤਾਂ ਹੁੰਦੀ ਆ ਵਿੱਕੀ,
ਹੈਗੀ ਆ ਮਿਹਨਤ, ਮਿਹਨਤ ਨੂੰ ਸਲਾਮਾ।
ਮੈਂ ਨਾ ਬਣਾਉਣਾ ਹੁਣ ਇੱਕ ਦਿਨ ਘਰੇ ਸਾਗ
ਮਿਹਨਤ ਤਾਂ ਹੈ।
ਸੱਤਰ ਅੱਸੀ ਰੁਪਏ ਦਾ ਬੱਟ ਲੈਣੇ ਉਹਨੇ।
ਬਣਾਉਣਾ, ਪਰ ਖੇਤਾਂ ਵਾਲਾ, ਬਾਹਰ ਵਾਲਾ ਨਹੀਂ।
ਆਪਣੇ ਹੋ ਗਿਆ, ਹੋ ਗਿਆ, ਆਪਾਂ ਤੋੜ ਕੇ ਲਿਆਉਣਾ ਕੱਲ੍ਹ ਨੂੰ ਚੱਲੇ ਹੀ।
ਆਪਾਂ ਸਾਗ ਐ ਬਣਾਉਂਗੇ ਜਿੱਦਣ ਇਹ ਭਾਬੀ ਤੇਰੀ ਰਹੂਗੀ।
ਉਹ ਤੋੜ ਨਹੀਂ, ਐ ਕਰਦੇ ਸੱਚੀ ਕੱਲ ਤੋੜਨ ਚੱਲਦੇ ਆ।
ਹਾਂ ਚਲੋ, ਪੱਕੀ ਰੀਤ ਡਨ ਆ ਗੱਲ।
ਠੀਕ ਹੈ, ਐ ਨਾ ਹੋਵੇ ਵੀ ਮੈਂ ਕਹਿਤਾ ਸਵੇਰੇ ਜਾਣਾ, ਆਪਾਂ ਜਾਈਏ ਸ਼ਾਮ ਨੂੰ।
ਇਹ ਗੱਲ ਗਲਤ ਹੋ ਜਾਂਦੀ ਆ।
ਨਾ ਨਾ, ਸਾਜਰੇ ਚੱਲੂਗੇ, ਦਸ ਕੁ ਵਜੇ ਚੱਲੂਗੇ, ਸ਼ਾਮ ਨੂੰ ਧਰ ਲਾਂਗੇ, ਦੇਖ ਲਾਂਗੇ, ਬਣਾ ਲਾਂਗੇ ਪ੍ਰੋਗਰਾਮ।
ਲੈ ਧਰਨਾ ਵੀ ਮੈਂ ਤਾਂ ਦੋ ਵਜੇ ਤੇ ਆ, ਫੇਰ ਉਹ ਸਾਗ ਵਧੀਆ ਬਣਦਾ।
ਸ਼ਾਮ ਨੂੰ ਫਿਰ।
ਉਹ ਕਹਿੰਦਾ ਮੈਂ ਦਸ ਵਜੇ ਜਾ ਕੇ ਦੋ ਵਜੇ ਤੱਕ ਤੇਰੇ ਕੋਲ ਬਥੇਰਾ ਟਾਈਮ ਹੈ।
ਹਾਂ, ਹੁਣ ਇਹ ਥੋੜ
ਮੈਂ ਉੱਧਰ ਦੇਖ ਲਿਆ, ਦਸ ਦਸ ਵਜੇ ਧਰਤਾ ਮੈਂ, ਰਿੱਝੀ ਗਿਆ ਰਿੱਝੀ ਗਿਆ, ਮੈਂ ਕਿਤੇ ਦੋ ਢਾਈ ਵਜੇ ਅੱਲੜ ਪਏ ਨੇ।
ਤੇ
ਮੈਂ ਤਾਂ ਸਿਆਲ ਦੇ ਵਿੱਚ ਮੈਂ ਤਾਂ ਪੰਜ ਛੇ ਵਜੇ ਆਲਣ ਪਾਉਣੀ, ਫਿਰ ਵਧੀਆ ਬਣਦਾ,
ਰਿੱਝਣ ਜਿੰਨਾ ਗੜਕੂਗਾ ਸਾਗ ਉਨਾ ਵਧੀਆ ਬਣੂਗਾ।
ਬਾਈ ਮੇਰੀ ਪੂਲ ਵਾਲੀ ਮੰਮੀ ਬਹੁਤ ਸਵਾਦ ਬਣਾਉਂਦੀ ਸਾਗ।
ਹੂੰ
ਖਾਸੇ ਪ੍ਰਕਾਰ ਦਾ ਪਾਉਂਦੀ ਆ ਉਹ, ਸਰੋਂ ਦਾ ਖਾਸਾ ਕੁਛ।
ਉਹ ਮਤਲਬ ਕਿ ਵੀ ਕਿ ਸੋਏ ਇਹੋ ਜਿਹੀ ਚੀਜ਼ਾਂ ਆਪਣਾ
ਹੂੰ
ਵਧੀਆ ਲੱਗਦੀਆਂ ਉਹ।
ਆਪਣਾ ਬਾ ਬਾਥੂ
ਸਾਗ ਵੀ ਚਾਰ ਪੰਜ ਪ੍ਰਕਾਰ ਦਾ ਪਾਉਂਦੇ ਆ।
ਹੂੰ
ਮੇਥੇ ਇਹੋ ਜਿਹੀਆਂ ਚੀਜ਼ਾਂ।
ਜਿਵੇਂ ਹੁਣ ਸਰੋਂ ਦਾ ਸਾਗ, ਹੋਰ ਵੀ ਕਾਸੇ ਦਾ ਸਾਗ ਪਾਉਂਦੀ ਆ ਮੰਮੀ।
ਹਾਂ,
ਕਈ ਹੁਣ ਤਾਂ ਬਹੁਤ ਵੈਰਾਈਟੀਆਂ ਆ ਗਈਆਂ ਬਾਹਰਲੇ ਸਾਗ,
ਚਰਲਾਈ ਦਾ ਸਾਗ।
ਉਹ ਨਾ ਸਾਡੇ ਨਾ ਲੱਗ ਖੇਤ ਆ, ਉੱਥਾਂ ਤੇ ਲੈ ਕੇ ਆਉਂਦੇ ਤੋੜ ਕੇ।
ਚਰਲਾਈ ਦਾ।
ਇੱਕ ਨਾ ਪਿੰਡ ਦਾ ਭਾਈ ਹੈ, ਮੈਨੂੰ ਨਾਮ ਨਹੀਂ ਯਾਦ, ਉਹਨੂੰ ਬਹੁਤ ਸ਼ੌਂਕ ਹੈ ਬੀਜਣ ਦਾ ਸਬਜ਼ੀਆਂ ਸੁਬਜ਼ੀਆਂ।
ਹੂੰ
ਬਹੁਤ ਵਧੀਆ ਸਾਗ ਬਣਦਾ ਹੁੰਦਾ।
ਠੀਕ ਆ, ਠੀਕ ਆ।
ਤਾਂ ਸਾਗ ਪਰ ਤਾਂ
ਹੁਣ ਤੂੰ ਕਾਹਤੇ ਹਿਲਾਉਂਦੀ ਆ?
ਉੱਠਦੀ ਆ, ਉੱਠਦੀ ਆ, ਦੇਖੋ ਲੈ।
ਪਈ ਤਾਂ ਹੈ, ਹਿੱਲੂਗੀ ਤਾਂ ਸੀ।
ਉੱਠਦੀ ਹੈ, ਹਿੱਲਦੀ ਆ, ਹਿੱਲਦੀ ਆ।
ਹਿੱਲੂਗੀ, ਗੈਸ ਤਾਂ ਪਾਸ ਕਰੂਗੀ ਥੋੜੀ ਜੀ। ਹੈ ਹਾਂ,
ਮਾਰਨ ਦੇ ਸਮਕੇ ਨੂੰ ਲੱਤਾਂ ਬਾਹਾਂ ਖੁੱਲਣਗੀਆਂ।
ਭਾਬੀ ਨੂੰ ਤੁਸੀਂ ਬਰਫੀ ਖਿਲਾਈ ਤੀ ਜਿਹੜੀ ਬਾਈ ਨੇ ਬਣਾਈ ਤੀ।
ਖਲਾਈ ਤਾਂ ਸੀ।
ਹਾਂ,
ਭਾਬੀ ਕਿਹੋ ਜਿਹਾ ਟੇਸਟ ਤਾ ਉਹਦਾ?
ਬੇਕਾਰ ਕਹਿੰਦੀ।
ਬਹੁਤ ਸਵਾਦ।
ਜੇ ਤੂੰ ਸੋਚ ਕੇ ਕਹਿ ਦਈਏ ਲੈ।
ਨਹੀਂ ਸਵਾਦ ਤੀ।
ਨਹੀਂ, ਮੈਨੂੰ ਲੱਗਦਾ ਨਹੀਂ ਤਾਂ।
ਮੈਂ ਤੈਨੂੰ ਕਹਿ ਪਹਿਲਾਂ ਹੀ, ਕਹਿੰਦੀ ਬੇਕਾਰ।
ਲੈ ਬੇਕਾਰ ਕਰਕੇ ਦੇਖ।
ਹਾਂ,
ਔਰ ਉਹ ਮੇ- ਉਹ ਮੇਰੇ ਪੁੱਤ ਨੇ ਖਾਧੀ ਤੀ, ਖਾਧੀ ਤੀ ਬਰਫੀ ਕਿਹੋ ਜੀ ਤੀ?
ਵਧੀਆ ਤੀ।
ਸਵਾਦ ਨਹੀਂ ਤੀ ਨਾ।
ਇਹ ਇਹਨੇ ਇਹਨੂੰ ਸਵਾਦ ਲੱਗੀ, ਇਹਨੂੰ ਸਵਾਦ ਲੱਗੀ, ਉਹਨੂੰ ਨਹੀਂ ਸਵਾਦ ਲੱਗੀ।
ਹੂੰ ਅੱਛਾ,
ਇਹਨੇ ਦਵਾਈ ਦੋ।
ਚਾਚੀ ਹੈਗੀ ਆ ਦਵਾਈ, ਉਹਨੂੰ ਦੇ ਦੇ।
ਦਵਾਈ ਮੈਂ ਹੁਣ ਘਰਾਂ ਪਈ ਦੀ ਵਿਚਾਰੀ।
ਕਿਹੜੀ ਆ ਉਰੇ ਪਈ ਹੋਣੀ ਪੈਰਾਸੀਟਾਮੋਲ,
ਨਹੀਂ ਕਹਿੰਦੀ
ਕਿਹੜੀ ਲੈਂਦੇ ਇਹਨੂੰ ਬੁਖਾਰ ਦੀ?
ਕਰੋਸਿਨ ਦਿੰਦੇ, ਪੈਰਾਸੀਟਾਮੋਲ ਦਿੰਦੇ?
ਪੈਰਾਸੀਟਾ।
ਪੈਰਾਸੀਟਾਮੋਲ ਦੇ ਦੋ।
ਪੈਰਾਸੀਟਾਮੋਲ ਨਹੀਂ ਹੈਗੀ, ਪੈਰਾਸੀਟਾਮੋਲ ਮੇਰੇ ਯਾਦ ਰਹਿੰਦੀ ਹੈ, ਲੈਣੀ ਹੁੰਦੀ ਸੀ ਸੀ ਮੈਂ ਵੀ ਲਿਆ ਕੇ ਰੱਖਣੀ ਆ ਉਹ,
ਕਰੋਸਿਨ ਤਾਂ ਹੈ। ਹਾਂ
ਸਿਨ ਵਗੈਰਾ ਪਈ ਹੋਣੀ।
ਜਦ ਮਰਜ਼ੀ ਨਿਆਣੇ ਨੂੰ ਦੇ ਦੇ, ਨਾ ਤਾਂ ਜ਼ੁਕਾਮ ਰਹਿੰਦਾ ਨਾ ਗਲਾ ਦੁਖਦਾ।
ਹਾਂ, ਆ ਉੱਠ ਖੜੇ।
ਲੈ ਕੇ ਆਉਣੀ ਆ ਰੋਪੜ ਦੇ ਹਰ ਵਾਰ ਜਾ
ਪਰ ਆਏ ਆ ਨਾ, ਇੱਕ ਚੱਕਰ ਹੋਰ ਵੀ ਆ, ਹੁਣ ਇਹਨੇ ਹਵਾ ਲੈ ਜਾਣਾ ਕੁੜੀ ਨੇ, ਕਿਤੇ ਬੁਖਾਰ ਬੁਖਾਰ ਨਾ ਹੋ।
ਏ ਏ ਉੱਠ ਖੜ ਪੁੱਤ।
ਮੈਂ ਤਾਂ ਕਿਹਾ ਵੀ ਕੱਲ ਨੂੰ ਛੁੱਟੀ ਹੈ, ਰਹਿ ਜਾ,
ਛੁੱਟੀ ਕਰ ਲੂ ਵੀਰ।
ਕੁੜੀ ਨੂੰ ਬੁਖਾਰ ਆ।
ਹਾਂ, ਦਵਾਈ ਦਵਾ ਦੇਣੀ ਇਹਨੂੰ।
ਮਿਲੋ ਜੀ ਇੱਧਰ ਬਾਈ ਨੂੰ ਸਾਡੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਰਾਜੀ ਖੁਸ਼ੀ ਰਹਿਣ।
ਚਾਚੇ ਦੇ ਕੋਲ ਚਾਚਾ,
ਹਾਂ,
ਕਿਆ ਕਰਦੀ ਹੈ ਕੁੜੀਆ?
ਚਾਚੇ ਨੂੰ ਫੜਾਓ, ਫੜਾਓ ਨਾਨਾ ਨੂੰ ਫੜਾਓ ਨਾਨਾ।
ਨਾਨੂ ਨੂੰ ਬੜਾ
ਚਲੋ ਪੁੱਤ, ਨਾਨੇ ਕੋਲ ਛੂ ਕਰਕੇ ਆਓ।
ਲੈ
ਇਹਦਾ ਡਾਇਪਰ ਲੱਗੇ ਪਏ ਆ।
ਹਾਂ, ਕੋਈ ਨਹੀਂ, ਜੋ ਵੀ ਕਰਤਾ ਫੇਰ ਕਿਆ ਚੱਕਰ।
ਉਹਦਾ ਡੈਪਰ ਲੱਗ ਗਏ।
ਹਾਂ
ਨਾਨੂ
ਐ ਰਹਿ ਡਰ ਰਹਿੰਦਾ ਵੀ ਨਿਆਣੇ ਨੂੰ ਨਾ ਛਾਤੀ
ਆ ਆ ਪੁੱਤ,
ਬਈ, ਨਾਨੂ ਨੇ ਵੀ ਕਿ ਇੱਕ ਗੱਲ ਬਹੁਤ ਵਧੀਆ ਕਹੀ ਆ ਬਸ।
ਹਾਂ
ਕਿਆ ਕਰਦਾ ਪੁੱਤ?
ਕਹਿੰਦੇ ਜਿੱਦਣ ਇਹ ਆਈ ਆ, ਮੇਰਾ ਉਦਣ ਦੇ ਮਕਾਨ ਦਾ ਹੀਲਾ ਬਣ ਗਿਆ।
ਹਾਂ
ਉਦਣ ਕਹਿੰਦੇ ਮੇਰਾ ਸੌਦਾ ਹੋਣ ਲੱਗ ਗਿਆ।
ਹਾਂ, ਖੁਸ਼ੀਆਂ ਖੁਸ਼ੀਆਂ ਕਰਤੀਆਂ ਇਹਨੇ, ਖੁਸ਼ੀਆਂ ਸਾਰੇ ਪਾਸੇ।
ਹਾਂ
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 ਹਰਗੁਣ ਨੇ ਨੇਰੀ ਲਿਆਣਤੀ ਹੁਣ।
ਇੱਕ ਗੱਲ ਸੱਚੀ ਹੈ ਇਹ,
ਹਾਂ
ਹਾਂ
ਪਿੰਦਰੇ ਦਾ ਵੀ ਤਾਂ ਦੇਖ ਲੈ ਅੱਠ ਸਾਲ ਬਾਅਦ ਗੇੜਾ ਲੱਗਿਆ, ਉਦੋਂ
ਹਾਂ
ਹਾਂ, ਉਹ ਵੀ ਆਇਆ ਦੇਖ ਲਾ, ਉਹਦਾ ਵੀ
ਇੱਕ ਦਿਨ ਪਹਿਲਾਂ ਹੀ ਆਇਆ।
ਲਿਆ ਵਧੀਆ
ਬਣਿਆ। ਸਹੀ ਗੱਲ ਆ, ਪਤਾ ਨਹੀਂ ਕਿੱਧਰ ਤੇ ਕਿੱਧਰ ਨੂੰ ਹੈ ਨਾ ਲੋਟਰੀ ਲੱਗਣੀ ਆ।
ਮਕਾਨ ਬਣ ਗਿਆ। ਹਾਂ, ਲੋਟਰੀ ਲੱਗ ਗਈ ਸਾਡੀ ਤਾਂ,
ਅੜੇ ਹੋਏ ਕੰਮ
ਹਾਂ, ਤੁਹਾਡੀ ਲੱਗ ਗਈ,
ਹੂੰ
ਸਾਡੀ ਤਾਂ ਲੋਟਰੀ ਲੱਗ ਗਈ।
ਤੁਹਾਡੀ ਲੱਗ ਗਈ।
ਹੂੰ
ਲੋਟਰੀਆਂ ਦੇ ਖੁੱਲ ਗਏ, ਹੌਲੀ ਹੌਲੀ ਲੱਗੂਗੀ।
ਹਾਂ, ਹੌਲੀ ਹੌਲੀ ਉਹ ਹੋਊਗਾ।
ਦੀਵਾਲੀ ਬੰਪਰ ਆ ਸਾਡਾ ਇਹ, ਦੀਵਾਲੀ ਬੰਪਰ।
ਹਾਂ, ਇਹ ਕਹਿੰਦੀ ਠੰਡਾ ਕਰਕੇ ਖਾਓ, ਮੂੰਹ ਜਲੂਗਾ ਤੁਹਾਡਾ।
ਹਾਂ,
ਇਹਨੂੰ ਮੈਨੂੰ ਲੱਗਦਾ ਪਾਪਾ ਦਾ ਭੁਲੇਖਾ ਪੈ।
ਹਾਂ, ਉੱਪਰ ਉੱਪਰ ਲੱਗਦਾ ਉੱਪਰ।
ਹਾਂ ਨਾ ਆ ਉਹਨਾਂ ਦਾ ਭੁਲੇਖਾ ਪੈਂਦਾ ਇਹਨੂੰ ਦੂਸਰੇ ਨਾਨੀ
ਹਾਂ
ਆਇਆ ਬਾਈ ਕਹਿੰਦਾ ਇਹਨੂੰ ਤਿੰਨ
ਦਾ।
ਹਰ ਗੁਣ ਹਰ ਗੁਣ।
ਮਹੀਨੇ ਕਿਸੇ ਦਾ ਨਹੀਂ ਪਤਾ, ਤਿੰਨ ਮਹੀਨੇ ਤੇ ਬਾਅਦ ਇਹਨੂੰ ਪਤਾ ਲੱਗਣਾ ਵੀ ਕੌਣ ਕੌਣ ਤਾਂ।
ਹਾਂ, ਹਜੇ ਨਹੀਂ,
ਹੂੰ, ਆਹੀ ਚੱਕਰ।
ਫਿਰ ਤਾਂ ਜਿਹੜਾ ਮਰਜ਼ੀ ਚੱਕ ਕੇ ਖੜ ਜਾ, ਇਹਨੂੰ ਕਿਸੇ ਦਾ ਨਹੀਂ ਪਤਾ।
ਹਜੇ ਤਾਂ ਬਸ।
ਮੇਰਾ
ਇਹਨੂੰ ਬਸ ਇੱਕ
ਹੂੰ
ਓਏ ਆਊਟ।
ਸਮੈਲ ਹਲੇ ਤਾਂ ਪ੍ਰਮਾਤਮਾ ਨਾਲ ਸੁਰਤੀ ਇਹਦੀ।
ਇੱਥੇ ਨਾ ਪੂਰੀਆਂ ਭਮੀਰੀਆਂ ਬਣਾਉਣੀਆਂ।
ਨਹੀਂ ਚਾਚੂ, ਦੇਖਿਓ, ਇਹਨੇ ਨਹੀਂ ਤੰਗ ਕਰਨਾ। ਸ਼ਰਤ ਮਾਰਵੀਂ ਗੱਲ ਹੈ, ਪਤਾ ਕਾਤੇ ਸ਼ੁਭ ਨੇ ਵੀ ਨਹੀਂ ਕਰਿਆ, ਇਹਨੇ ਵੀ ਨਹੀਂ ਕਰਨਾ, ਸਾਡੀ ਉੱਥੇ ਨੂਰ ਆ, ਉਹਨੇ ਵੀ ਨਹੀਂ ਕਰਿਆ।
ਉਹ ਦੇਖ ਨਹੀਂ ਜਾ ਕਰਦੇ ਭਾਈ, ਸਾਡੇ ਦਾ ਬਹੁਤ ਕਰਦੇ ਤਾਂ
ਕੁੜੀਆਂ ਨਹੀਂ ਕਰਦੀਆਂ ਤੀਆਂ, ਮੁੰਡੇ ਕਰਦੇ ਆ।
ਸਾਡੇ ਦਾ ਦੁਕਾਨ ਤੇ
ਕੁੜੀਆਂ ਕੁੜੀਆਂ ਦਾ ਚੱਕਰ ਹੈ, ਮੁੰਡੇ ਜਦ ਕਰਦੇ ਤਾਂ ਜੇ ਗੱਲ।
ਫਿਰ ਉਹ ਕੁੜੀ ਦੀ ਗੱਲ ਕਰਦੇ ਆ, ਦੇ ਲੈ ਕਿੰਨੀ ਸਾਊ ਆ।
ਆ ਦੇ ਲੈ, ਬੁਖਾਰ ਚੜਿਆ ਵਾ ਫੇਰ ਵੀ ਕੁਛ ਨਹੀਂ ਕਹਿੰਦੀ ਉਹ ਤਾਂ, ਸਿਰ ਫੜੀ ਬੈਠੀ ਉਹ।
ਇਹ ਬੈਠੀ ਆ ਆਰਾਮ ਨਾਲ। ਹਾਂ ਜਦ ਨਾ।
ਚੱਲ ਫਿਰ ਦਵਾਈ ਲੈਵਾਂਗੇ ਫਿਰ ਜਾ ਕੇ ਹੁਣ।
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਓਏ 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 ਓਏ,
ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਉਹ ਕਹਿੰਦੀ ਜਾਣ ਦਾ ਨਾਂ ਨਾ ਲਓ ਮੇਰੇ ਕੋਲ ਜਿਹੜੇ ਆ।
ਓਕੇ, ਬਾਏ ਬਾਏ ਜੀ।
ਇਹ ਕਹਿੰਦੀ।